ਪਹਿਲੇ ਪਾਸੇ ਬੁੱਧੂ ਪਾਣੀ ਦੀ ਬਾਲਟੀ ਪਾਈ ਇੱਕ। ਆਉਣ ਦੇ ਕਰਾਂ। ਹਲੇ ਗਿੱਲੀਆਂ ਕਰ ਲੋ, ਹੋਰ ਢੋਲੂ ਹਾਂ। ਜਾਂ ਛੱਡ ਦੇ ਫਿਰ। ਆਉਣ ਦੇ। ਚਕਾ ਲਿਆ, ਚਕਾ ਲਿਆ, ਚਕਾ ਲਿਆ, ਇੱਕ ਗੇੜਾ ਲਵਾ ਦੇ ਇਹਦਾ। ਚਕਾ ਲਿਆ, ਚਕਾ ਲਿਆ, ਚਕਾ ਲਿਆ। ਜੋ ਮੈਂ ਲਾਈਵ ਪਾ ਦੇਣਾ, ਉਹ ਰੇਂਜ ਕੱਟਣ ਲੱਗ ਜਾਂਦੀ, ਤਾਂ ਬੰਦ ਕਰ ਦਿਆ ਕਰੋ। ਹੋਰ ਕੀ ਹਾਲ ਆ? ਜੇ ਮੈਂ ਲਾਈਵ ਪਾਉਣਾ, ਉਹਦੀ ਰੇਂਜ ਕੱਟਣ ਦੇ। ਦੇਖ, ਹੁਣ ਦੋ ਵਾਰੀ ਵੱਡੀ ਬੰਦ ਹੋਈ, ਚੱਲ ਪਿਆ, ਹੁਣ ਚੱਲ ਪਿਆ ਦੁਬਾਰੇ।
ਮਤਲਬ ਇਹ ਤਾਂ ਹੈ ਹੀ ਨਹੀਂ ਕੰਮ ਦੀਆਂ ਫਿਰ।
ਆਹ ਦੇ ਨਵੀਆਂ, ਆਹ ਦੇ ਨਵੀਆਂ, ਆ ਨਵੀਆਂ। ਆਹ ਦੇਖੋ ਜੀ, ਲਾਉਣ ਲੱਗਿਆ ਜਾਲੀਆਂ, ਸੀਮੈਂਟਡ ਜਾਲੀ ਲਾਈ ਆ। ਆਹ ਦੇਖੋ, ਆਹ ਸ਼ੇਪ ਦੀ ਜਾਲੀ ਆ ਇਹ। ਦੇਖੋ ਕਿਵੇਂ ਆ, ਵਧੀਆ ਦੱਸਿਓ ਕਮੈਂਟਾਂ 'ਚ ਕਿਵੇਂ ਲੱਗਦੀ ਆ ਇਹ। ਇਹ ਲੋਹੇ ਨਾਲੋਂ ਵੀ ਕਹਿੰਦੇ ਇਹ ਮਜ਼ਬੂਤ ਆ, ਫਾਇਦੇ 'ਚ ਵੀ ਆ ਜਾਲੀ। ਇਹ 1.5 ਬਾਏ 3 ਆ। ਜਿਹੜੀ ਥੱਲੇ ਲਾਈ ਆ, ਉਹ ਥੱਲੇ ਵਾਲੀਆਂ ਬਾਈ ਕਿਆ ਫੁੱਟ ਵਾਲੀ ਆ ਉਹ? ਉਹ 4 ਬਾਈ 2 ਵਾਲੀ ਆ। ਨਵਾਂ ਚੱਲ ਪੈਣਾ ਅੱਜ ਕੱਲ੍ਹ ਡਿਜ਼ਾਈਨ ਜਿਹਾ। ਕਿਵੇਂ ਦੇਖੋ ਇਹ ਜਾਲੀਆਂ। ਕਣਕ ਦਾ ਹਾਲ ਖਾ ਤੇ ਆ ਗਏ ਠੀਕ ਆ ਹਾਲੇ ਤੱਕ। ਉਹ ਜਵਾਨ ਹਰਾ ਵੱਢੀਆਂ ਦਾ ਜਿਹੜੇ ਦੋ, ਤੁਹਾਨੂੰ ਉਹ ਵੀ ਦਿਖਾ। ਉਦੋਂ ਫਿਰਦਾ ਇੱਕ ਆਡਾ, ਜੇ ਕੋਈ ਲੋੜ ਹੋਵੇ ਦੱਸ ਦੇ। ਹੈਂ? ਵਾਹਿਗੁਰੂ Khalsa, ਵਾਹਿਗੁਰੂ ਫਤਿਹ। ਹੋਰ ਜੀ ਸਾਰੇ ਚੜ੍ਹ ਸੀਗਾ ਵਿਆਹ ਵਾਲਾ ਮੁੰਡਾ ਜਿਹਨੇ ਬਾਤੇ ਇਕੱਲੇ ਕੋਠੀ।
ਬਸ।
ਬਸ ਇੱਕ ਕਰਾ ਦੇ ਲੱਗਣਾ। ਹੋਰ ਜੀ, ਆਜੋ ਵੀ ਜੁੜ ਜੋ ਕਰਾਂ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆ ਬਾਈ ਸੁੱਕਿਆ ਯਾਰ ਵਾਲੇ ਹੋਰ ਪਾ ਦੇ ਪਾਣੀ। ਤੇ ਕਰਦੇ ਆਂ ਗੱਲਾਂ ਬਾਤਾਂ ਆਪਾਂ ਭਰਾਵੋ। ਤੁਹਾਨੂੰ ਦੱਸੀਏ ਵੀ ਜਿਹੜੇ ਆਪਾਂ ਅੰਮ੍ਰਿਤਸਰ ਗਏ ਸੀ, 2 ਫੁੱਟ ਦੀ ਦੂਰੀ ਤੇ ਨਹੀਂ ਬੰਦਾ ਆ ਸਕਿਆ। ਬਾਕੀ
ਫੜ ਲਾਂਗੇ, ਸਾਨੂੰ ਲੋੜ ਹੋਈ ਫੜ ਲਾਂਗੇ।
ਆ ਜਾਂਦੀ ਆ, ਮਿੰਟ ਬਾਅਦ ਰੇਂਜ ਭੱਜ ਜਾਂਦੀ ਆ। ਤੇ ਜਿਹੜੇ ਆਪਣੇ ਨਵੇਂ ਵੀਰ ਜੁੜਿਆ ਕਰੋ ਚੈਨਲ ਨੂੰ ਸਬਸਕ੍ਰਾਈਬ।
ਆ ਜਾ ਪੈ ਫੁਰਨਾ ਵਾਲੇ ਮੂਹਰੇ ਹੁਣ।
ਮੱਝਾਂ ਰਿੰਗ ਰਹੀਆਂ ਨੇ ਭੁੱਖੀਆਂ ਮਰਦੀਆਂ।
ਉਹ ਲਿਆਂਦੀ ਆ ਗੁਰੀ ਜਿਹੜੀ ਉਹ ਹੈ ਨਾ ਖੋਲਾ ਜਾ ਓਏ।
ਤੇ ਬਾਕੀ ਪਹੁੰਚਿਆ ਕਰੋ ਸਭ ਤੋਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅੰਮ੍ਰਿਤਸਰ। ਆਪਣਾ ਮੋਰਚਾ ਲੱਗਾ ਹੋਇਆ ਹੈਗਾ, ਜ਼ਰੂਰ ਪਹੁੰਚਿਆ ਕਰੋ ਉੱਥੇ ਵੀਰੋ। ਮੋਰਚਾ ਚੱਲ ਰਿਹਾ ਹੈਗਾ, ਭੁੱਖ ਹੜਤਾਲ ਤੇ ਆਪਣੇ ਸਿੰਘ ਬੈਠੇ ਆ ਤੇ ਉਹਨਾਂ ਦੇ ਮਾਤਾ ਬੈਠੇ ਆ।
ਆਨਲਾਈਨ ਲਾ ਲਾ ਹੁਣ ਹੌਲੇ ਲੱਗਣੇ, ਹੌਲੇ ਲੱਗਣਗੇ ਹੁਣ ਤਾਂ।
ਜ਼ਰੂਰ ਹਾਜ਼ਰੀ ਲਵਾਇਆ ਕਰੋ ਭਰਾਵੋ, ਫਿਰ ਕੰਮ ਕਾਰ ਦੇ ਰੁੱਤ ਆ ਜੂਗੀ। ਉਹ ਤੋਂ ਪਹਿਲਾਂ ਵੋਟਾਂ ਦਾ ਟਾਈਮ ਆ, ਹੁਣ ਕੋਈ ਹੱਲ ਹੋ ਜੇ ਪਿੰਡਾਂ ਦੇ ਵਿੱਚ। ਜਦੋਂ ਆਪਣੇ ਵੋਟਾਂ ਮੰਗਣ ਆਉਂਦੇ ਆ ਭਗਵੰਤ ਮਾਨ ਸਰਕਾਰ, ਇਹਨੂੰ ਪਿੰਡਾਂ ਦੇ ਪਿੰਡਾਂ ਵਿੱਚ ਘੇਰੋ, ਸਵਾਲ ਕਰੋ, ਇਹਨਾਂ ਨੂੰ ਪੁੱਛੋ ਵੀ ਜਿਹੜੇ ਸਾਡੇ ਬੰਦੀ ਸਿੰਘ ਆ ਜੇਲ੍ਹ ਚ ਉਹਨਾਂ 'ਚ ਬੰਦ ਕੀਤੇ ਗਏ, ਉਹਨਾਂ ਦਾ ਕੀ ਕਸੂਰ ਆ।
ਇੱਥੇ ਤਾਂ ਕੋਈ
ਆਪਣੇ ਪਿੰਡਾਂ 'ਚ ਆਉਣ ਤੋਂ ਜ਼ਰੂਰ ਪੁੱਛਿਆ ਕਰੋ, ਇਹਨਾਂ ਨੂੰ ਪਤਾ ਲੱਗ ਸਕੇ। ਜੇ ਆਪਾਂ ਪਿੰਡਾਂ 'ਚ ਸਵਾਲ ਕਰਾਂਗੇ ਕੋਈ ਫੇਰ ਹੀ ਹੱਲ ਹੋਊਗਾ। ਬਾਕੀ ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਧਰਨਾ ਲੱਗੇ 4 ਵੱਜ ਗਏ। ਸੋ ਚਾਹ ਦਾ ਕੀ ਬਣਦਾ?
ਬਣੀ ਜਾਂਦੀ ਆ ਬਈ, ਖੀਰਾ ਬਣਾਈ ਜਾਂਦਾ।
ਅੱਛਾ, ਆ ਜਾਓ ਬਈ।
ਇੱਕ ਸ਼ਹੀਦ ਭਗਤ ਸਿੰਘ 23 ਮਾਰਚ ਨੂੰ ਜਿਹੜਾ ਸ਼ਹੀਦਾਂ ਨੂੰ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ, ਉਹਦੇ ਵੱਧ ਤੋਂ ਵੱਧ ਸੰਗਤ ਪਹੁੰਚੋ। ਬਾਬਾ ਭਗਤ ਸਿੰਘ ਦਾ ਉਹ ਉੱਥੇ ਖਨੌਰੀ ਬਾਰਡਰ ਤੇ ਮਨਾਵਾਂਗੇ 23 ਮਾਰਚ ਨੂੰ। ਬਾਕੀ ਜਿਹੜਾ ਰਹੀ ਗੱਲ ਦੂਸਰੀ ਆਪਣੀ ਜੇ ਮੇਨ ਗੱਲ ਆ ਜਿਹੜੀ ਆਪਣੀ, ਉਹ ਅੰਮ੍ਰਿਤਸਰ ਜਿਹੜਾ ਮੋਰਚਾ ਚੱਲੀ ਜਾਂਦਾ ਅੰਮ੍ਰਿਤਪਾਲ ਦੇ ਹੱਕ ਵਿੱਚ, ਜਿੰਨੇ ਵੀ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਆ, ਇਸ ਟਾਈਮ ਲੀਡਰ ਆ ਰਹੇ ਆ, ਕਿਸੇ ਪਾਰਟੀ ਨਾਲ ਸੰਬੰਧਿਤ ਆ, ਉਹਨੂੰ ਸਾਰੇ ਇੱਕ ਨੂੰ ਸਵਾਲ ਕਰੋ, ਪਿੰਡਾਂ ਦੇ ਵਿੱਚ ਘਿਰਾਓ ਕਰਿਆ ਕਰੋ ਉਹਨਾਂ ਦਾ, ਤਾਂ ਜੋ ਉਹਨਾਂ ਨੂੰ ਪਤਾ ਲੱਗੇ। ਬਾਕੀ ਕਰਦੇ ਹਾਂ ਕੱਲ੍ਹ ਨੂੰ ਅੰਮ੍ਰਿਤਸਰ ਜਾ ਕੇ ਉੱਥੇ ਦੇਖਦੇ ਹਾਂ ਕੀ ਮਾਹੌਲ ਆ, ਕੱਲ੍ਹ ਨੂੰ ਦੁਬਾਰੇ ਜਾਵਾਂਗੇ। ਕੀ ਹਾਲ ਆ ਵੀਰ? ਠੀਕ ਆ ਵੀਰ ਜੀ, ਵਧੀਆ, ਬਹੁਤ ਵਧੀਆ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੀਰੋ,
ਤੁਹਾਡੇ ਉਹਨਾਂ ਨੇ ਕਿੰਨੇ ਚਿਰ ਹੋਇਆ ਜੋਰਾ ਮਗਰਾ?
ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਬਾਕੀ ਜਿਹੜਾ ਅੰਮ੍ਰਿਤਸਰ ਚੱਲ ਰਿਹਾ ਆਪਣਾ ਮੋਰਚਾ ਦੇ ਸੰਬੰਧ ਵਿੱਚ ਆਪਾਂ ਵੀਡੀਓ ਪਾਈ ਆ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਇਕੱਠ, ਵੱਧ ਤੋਂ ਵੱਧ ਇਕੱਠ ਕਰਿਆ ਕਰੋ, ਉੱਥੇ ਪਹੁੰਚਿਆ ਕਰੋ। ਜੋ ਉਹਨਾਂ ਦੇ ਮਾਂ ਪਿਓ, ਹਾਂ ਉਰੀ ਲੈ ਦੇ, ਜਿਹੜਾ ਉਹਨਾਂ ਦੇ ਮਾਂ ਪਿਓ ਦਾ ਉਤਸ਼ਾਹ ਵੱਧਦਾ ਜਾਵੇ, ਜ਼ਰੂਰੀ ਆ। ਚਲੋ ਥੱਲੇ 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 ਥੱਲੇ, ਚਲੋ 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 ਨਾ ਭਰਾਵੋ, ਉਹ ਥੱਕ ਗਿਆ ਜਵਾਕ। ਭਾਵੇਂ ਦੇਖਾਂ ਚ ਪਏ ਸੀਗੇ। ਆਓ ਜੀ, ਵਾਹਿਗੁਰੂ ਕਰਦੇ ਆ ਬੇਨਤੀ ਨੂੰ ਸਾਰਿਆਂ ਨੂੰ। ਕੀ ਆ ਪਹੁੰਚ ਜ਼ਰੂਰ ਪਹੁੰਚਿਆ ਕਰੋ ਉਹਦੇ ਸੰਬੰਧ ਦੇ ਵਿੱਚ। ਬਾਕੀ ਜਿੰਨੇ ਵੀ ਇਹਨਾਂ ਨੇ ਐਮਪੀ ਖੜੇ ਕੀਤੇ ਝਾੜੂ ਵਾਲਿਆਂ ਦਾ, ਇਹਨਾਂ ਦਾ ਪ੍ਰਿੰਟ ਵਿਰੋਧ ਕਰਿਆ ਕਰੋ, ਇਹਨਾਂ ਸਵਾਲ ਕਰਿਆ ਕਰੋ ਅੰਮ੍ਰਿਤਪਾਲ ਦੇ। ਕੋਈ ਕੇਸ ਹੋਵੇ ਆਪਾਂ ਫੇਰ ਵੀ ਕਹਿ ਦਈਏ ਵੀ ਆਹ ਕੇਸ ਆ ਜਾਂ ਆਹ ਪਰਚਾ ਉਹਨਾਂ ਤੇ, ਕੋਈ ਪਰਚਾ ਨੀ ਗਾ, ਕੀ ਕੇਸ ਆ ਉਹਨਾਂ ਤੇ, ਅੰਮ੍ਰਿਤਪਾਲ ਨੇ ਕੀ ਮਾੜਾ ਕਰਿਆ ਕਦੇ ਉਹਦੀ ਨੂੰ ਦੇਖ ਲਓ, ਤੁਸੀਂ ਦੇਖ ਸਕਦੇ ਹੋ ਵੀ ਆਪਣੀ ਜਿਹੜੀ ਲਹਿਰ ਅੰਮ੍ਰਿਤ ਦਾ ਉਹ ਰੋਕੀ ਜਾ ਰਹੀ ਹੈ, ਸਿੱਖਾਂ ਨਾਲ ਜਿਹੜਾ ਇਹ ਨਜਾਇਜ਼ ਧੱਕਾ ਹੈ।
ਜ਼ਰੂਰ ਇਹਦਾ ਹੱਲ ਕਰਾ ਸਕੀਏ। ਵੋਟਾਂ ਤੋਂ ਪਹਿਲਾਂ ਪਹਿਲਾਂ ਆਪਾਂ ਉਹਨਾਂ ਨੂੰ ਬਾਹਰ ਕਢਾ ਲਈਏ, ਫੇਰ ਨਹੀਂ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਸੁਣਾਈ ਕਰਨੀ। ਐਤਕੀ ਇਹਨਾਂ ਦੇ 13 13 ਹਾਰਨੇ ਚਾਹੀਦੇ ਆ। ਪੰਜਾਬ 'ਚ 13 ਦੇ 13 ਹਰਾਉਂਗੇ ਕਿ ਫੇਰ ਆਪਣੀ ਮਾੜੀ ਮੋਟੀ ਇਹ ਸੁਣਨਗੇ, ਅਕਲ ਆਊਗੀ ਇਹਨਾਂ ਨੂੰ। ਨਹੀਂ ਆਪਾਂ ਨੂੰ ਆਪਣੇ ਨਾਲ ਨਜਾਇਜ਼ ਇਹ ਧੱਕਾ ਕਰਨਗੇ। 13 ਦੇ 13 ਇਹਨਾਂ ਦੇ ਪੰਜਾਬ 'ਚ ਐਮਪੀ ਕਰਨੇ ਚਾਹੀਦੇ ਆ ਝਾੜੂ ਵਾਲਿਆਂ ਦੇ। ਸਿਮਰਨਜੀਤ ਮਾਨ ਨੂੰ ਵੋਟਾਂ ਪਾਓ ਜਿੰਨਾ ਵੀ ਹੋ ਸਕਦਾ, ਭਾਵੇਂ ਕਿਵੇਂ ਆ, ਮਾੜਾ ਚੰਗਾ, ਆਪਣੇ ਵਾਸਤੇ ਆਪਣੀ ਕੌਮ ਦੀ ਖਾਤਰ ਲੜਦਾ, ਆਪਣੇ ਕੌਮ ਦੀ ਗੱਲ ਕਰਦਾ। ਬਾਕੀ ਉਹ ਫਿਰ ਕਹਿ ਜਾਂਦਾ ਵੀ ਮੇਰੀ ਉਹਨੇ ਪਿਛਲੀ ਵਾਰ ਵੀ ਇਹੀ ਗੱਲ ਕਹੀ ਹੈ, ਮੈਨੂੰ ਮੇਰੀ ਕੌਮ ਹਰਾਉਂਦੀ ਆ, ਹਰਾਉਂਦੀ ਵੀ ਆ। ਜੇ ਆਪਾਂ ਸਿੱਖ ਹੋ ਕੇ ਸਿੱਖਾਂ ਨੂੰ ਵੋਟਾਂ ਨਹੀਂ ਪਾ ਸਕਦੇ, ਹੋਰ ਪਾਵਾਂਗੇ ਕਿਹਨੂੰ ਫਿਰ ਆਪਾਂ? ਇਸ ਕਰਕੇ ਭਰਾਵੋ ਜਿੰਨੇ ਤੁਹਾਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਸਾਥ ਦਿਆ ਕਰੋ ਆਗੂਆਂ ਦਾ ਤੇ ਇਹਨਾਂ ਦਾ ਵਿਰੋਧ ਕਰੀਏ ਆਪਾਂ ਪਿੰਡਾਂ 'ਚ ਆਇਆਂ ਦਾ, ਪਿੰਡਾਂ 'ਚ ਸਵਾਲ ਜਵਾਬ ਕਰੀਏ। ਹੋਰ ਤਾਂ ਆਪਣੇ ਕੋਲ ਇਹਨਾਂ ਦੇ ਮਾਰਨ ਨੂੰ ਕੀ ਆ, ਕਰ ਵੀ ਕੀ ਸਕਦੇ, ਬਸ ਇੰਨੇ ਆ, ਬਸ ਆਪਾਂ ਇਹਨਾਂ ਨੂੰ ਦੱਸ ਤਾਂ ਸਕੀਏ ਆਪਣੀ ਗੱਲ ਵੀ ਸਾਡੀ ਭਰਾਵੋ ਆਹ ਗੱਲ ਹੈ, ਵੀ ਸਾਡਾ ਦੱਸੋ ਸਾਨੂੰ ਦਾ ਕਸੂਰ ਕੀ ਸੀਗਾ ਮੁੰਡਿਆਂ ਦਾ ਜਿਹਨਾਂ ਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ 'ਚ ਇਹਨਾਂ ਨੇ ਧੱਕਿਆ ਹੋਇਆ। ਪੰਜਾਬ ਦੀ ਕਿਹੜਾ ਜੇਲ੍ਹਾਂ ਮੁੱਕ ਗਈਆਂ? ਪੰਜਾਬ 'ਚ ਜੇਲ੍ਹਾਂ ਮੁੱਕ ਗਈਆਂ? ਪੰਜਾਬ 'ਚ ਵੀ ਜੇਲ੍ਹਾਂ ਹੋਣੀਆਂ ਚਾਹੀਦੀਆਂ ਨੇ। ਪੰਜਾਬ ਜੇਲ੍ਹਾਂ ਫਿਰ ਪੰਜਾਬ ਜਾਂ ਜੇਲ੍ਹਾਂ ਬੰਦ ਕਰ ਦੇਣ ਪੰਜਾਬ ਦੀਆਂ, ਭੇਜ ਤਾਂ ਜੇਲ੍ਹਾਂ, ਜਾਂ ਇਹਨਾਂ ਕੋਲ ਪ੍ਰਬੰਧ ਨਹੀਂ ਫਿਰ ਇਹ ਬੰਦ ਕਰ ਦੇਣ ਜੇਲ੍ਹਾਂ, ਸਾਡੇ ਕੋਲ ਤਾਂ ਪ੍ਰਬੰਧ ਹੈ ਨਹੀਂ ਗਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਪਹੁੰਚਿਆ ਕਰੋ ਧਰਨੇ 'ਤੇ। ਉਹਨਾਂ ਦਾ ਵੀ ਜਿਹੜਾ ਮਾਣ ਸਤਿਕਾਰ ਵੱਧ ਜਾਂਦਾ। ਮਾਂ ਪਿਓ ਭੁੱਖ ਹੜਤਾਲ 'ਤੇ ਬੈਠੇ ਆ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਇਕੱਠ ਜ਼ਰੂਰ ਕਰਿਆ ਕਰੋ। ਮੈਂ ਬੇਨਤੀਆਂ ਕਰਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।